ਚੰਡੀਗੜ੍ਹ ਪ੍ਰਸ਼ਾਸਨ ਹੁਣ ਦੋ ਸੌ ਵੀਹ ਕਿਲੋਮੀਟਰ ਲੰਬੇ ਸਾਈਕਲ ਟਰੈਕ ਨੈਟਵਰਕ ਉੱਤੇ ਸੋਲਰ ਪੈਨਲ ਲਗਾਉਣ ਦੀ ਯੋਜਨਾ ਬਣਾ ਰਿਹਾ। ਇਸ ਦਾ ਕਾਰਨ ਇਹ ਹੈ ਕਿ ਸ਼ਹਿਰ ਦੀਆਂ ਸਰਕਾਰੀ ਇਮਾਰਤਾਂ ਦੇ ਉੱਤੇ ਜੋ ਛੱਤਾਂ ਤੇ ਸੋਲਰ ਪੈਨਲ ਲੱਗੇ ਸਨ, ਉਹਨਾਂ ਦੀ ਸਮਰੱਥਾ ਹੁਣ ਪੂਰੀ ਹੋ ਚੁੱਕੀ ਹੈ ਅਤੇ ਹੁਣ ਚੰਡੀਗੜ੍ਹ ਨਵੇਂ ਸਥਾਨਾਂ ਦੀ ਭਾਲ ਕਰ ਰਿਹਾ ਹੈ। ਇਸ ਅਧਿਐਨ ਵਿੱਚ ਇਹ ਦੇਖਿਆ ਜਾਵੇਗਾ ਕਿ ਸਾਈਕਲ ਟਰੈਕਾਂ ਦੇ ਉੱਤੇ ਸੋਲਰ ਪੈਨਲ ਕਿਵੇਂ ਅਤੇ ਕਿੱਥੇ ਲਗਾਏ ਜਾ ਸਕਦੇ ਨੇ ਤੇ ਇਸ ਦੇ ਨਾਲ ਸ਼ਹਿਰਾਂ 'ਚ ਨਵਿਆਉਣਯੋਗ ਊਰਜਾ ਸਮਰੱਥ ਵਧੇਗੀ ਅਤੇ ਸਥਿਰਤਾ ਦੇ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਵੀ ਮਦਦ ਮਿਲੇਗੀ।
ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤੇ ਚੰਡੀਗੜ੍ਹ ਦੇ ਵਿੱਚ ਜਗ੍ਹਾ ਜਗ੍ਹਾ ਤੁਹਾਨੂੰ ਸੋਲਰ ਸਿਸਟਮ ਦਿਖਾਈ ਦੇਣਗੇ। ਹਾਲਾਂਕਿ ਗ੍ਰੀਨ ਬਿਜਲੀ ਨੂੰ ਬਿਜਲੀ ਨੂੰ ਲੈ ਕੇ ਜਿਹੜੀ ਹੈ ਲਗਾਤਾਰ ਜਿਹੜੀ ਹੈ ਸਰਕਾਰਾਂ ਵੀ ਪ੍ਰਮੋਟ ਕਰ ਰਹੀਆਂ ਨੇ। ਉੱਥੇ ਅਗਰ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਜਿੰਨੀ ਵੀ ਸਰਕਾਰੀ ਇਮਾਰਤਾਂ ਨੇ, ਉਹਨਾਂ ਤੇ ਤੁਹਾਨੂੰ ਸੋਲਰ ਸਿਸਟਮ ਦਿਖਾਈ ਦੇਗਾ। ਅਸੀਂ ਇਸ ਸਮੇਂ ਚੰਡੀਗੜ੍ਹ ਦੇ ਸੈਕਟਰ ਛਿਆਲੀ ਦੇ ਵਿੱਚ ਹੈ। ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਜਿਹੜੇ ਤੁਸੀਂ ਲਾਲ ਕੁਆਟਰ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਸਰਕਾਰੀ ਮਕਾਨ ਨੇ। ਇਨ ਸਰਕਾਰੀ ਮਕਾਨ ਦੀਆਂ ਛੱਤਾਂ ਤੇ ਤੁਹਾਨੂੰ ਸੋਲਰ ਜਿਹੜਾ ਹੈ ਪੈਨਲਸ ਜਿਹੜੇ ਨੇ ਬਿਲਕੁਲ ਦਿਖਾਈ ਦੇਣਗੇ। ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਅਗਰ ਚੰਡੀਗੜ੍ਹ ਦੀ ਗੱਲ ਕਰੀਏ ਤੇ ਚੰਡੀਗੜ੍ਹ ਤੀਹ ਰਾਜਾਂ ਦੇ ਵਿੱਚ ਜਿਹੜਾ ਹੈ ਇੱਕ ਚੁਣਿਆ ਗਿਆ ਹੈ ਕਿ ਦੋ ਹਜ਼ਾਰ ਤੀਹ ਦੇ ਵਿੱਚ ਵੱਧ ਤੋਂ ਵੱਧ ਸੋਲਰ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਹੋਣਗੇ। ਉੱਥੇ ਹੀ ਅਗਰ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਸਾਈਕਲ ਟਰੈਕਸ ਨੇ। ਹੁਣ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈ ਹੁਣ ਸਾਈਕਲ ਟਰੈਕ ਤੇ ਵੀ ਜਿਹੜਾ ਹੈ ਸੋਲਰ ਸਿਸਟਮ ਲਗਾਉਣ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦੇਗੀ। ਪੂਰਾ ਜਿਹੜਾ ਹੈ ਰੋਡ ਮੈਪ ਜਿਹੜਾ ਹੈ ਤਿਆਰ ਕਰ ਲਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਸੈਕਟਰ ਛਿਆਲੀ ਹੈ। ਇਹ ਸੈਕਟਰ ਛਿਆਲੀ ਦੇ ਵਿੱਚ ਜਿੰਨੇ ਵੀ ਰੈਜ਼ੀਡੈਂਸ ਮਕਾਨ ਨੇ, ਖਾਸ ਕਰ ਇਹ ਜਿਹੜੇ ਮਕਾਨ ਨੇ, ਜਿਹੜੇ ਉੱਥੇ ਇੰਪਲੋਈ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੇ ਨੇ ਇਹ ਮਕਾਨ ਜਿਹੜੇ ਨੇ ਅਲਾਟ ਹੋਏ ਨੇ। ਤਾਂ ਬਿਲਕੁਲ ਉਹਨਾਂ ਦੀ ਛੱਤਾਂ ਤੇ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਗ੍ਰੀਨ ਬਿਜਲੀ ਜਿਹੜੀ ਹੈ, ਯਾਨੀ ਕਿ ਸੋਲਰ ਪਲਾਂਟ ਜਿਹੜਾ ਹੈ ਉਹ ਬਿਲਕੁਲ ਸੈਟਅਪ ਕੀਤਾ ਗਿਆ। ਤੇ ਇਹੀ ਜਿਹੜੇ ਦ੍ਰਿਸ਼ ਹੈ ਤੁਹਾਨੂੰ ਪੂਰੇ ਚੰਡੀਗੜ੍ਹ ਦਾ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਦਿਖੇਗਾ, ਖਾਸ ਕਰ ਅਗਰ ਅਸੀਂ ਸਾਈਕਲ ਟਰੈਕਸ ਦੀ ਗੱਲ ਕਰੀਏ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਅਲੱਗ ਤੋਂ ਇੱਕ ਸਾਈਕਲ ਟਰੈਕ ਜਿਹੜਾ ਹੈ ਤੁਹਾਨੂੰ ਦਿਖੇਗਾ। ਉਸ ਜਗ੍ਹਾ ਤੇ ਸਿਰਫ ਸਾਈਕਲ ਜਿਹੜੀ ਹੈ ਚਲਾਈ ਜਾਂਦੀ ਹੈ। ਅਗਰ ਦੋ ਪਹੀਆ ਵਾਹਨ ਅਗਰ ਤੁਸੀਂ ਚਲਾਓਗੇ ਤੇ ਤੁਹਾਡਾ ਚਲਾਨ ਹੋ ਜਾਏਗਾ। ਤੇ ਬਿਲਕੁਲ ਸਾਫ਼ ਤੌਰ ਤੇ ਦੱਸਾਂਗੇ ਕਿ ਉੱਥੇ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਪਲਾਨ ਜਿਹੜਾ ਹੈ, ਰੋਡ ਮੈਪ ਜਿਹੜਾ ਹੈ ਤਿਆਰ ਕਰ ਲਿੱਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਸਾਈਕਲ ਟਰੈਕ ਨੇ ਉਹਨਾਂ ਦੇ ਉੱਤੇ ਜਿਹੜਾ ਹੈ ਬਿਲਕੁਲ ਸੋਲਰ ਜਿਹੜਾ ਹੈ ਆਪਣਾ ਆਪਣਾ ਪੈਨਲ ਜਿਹੜੇ ਲਗਾਏ ਜਾਣਗੇ, ਕਿਉਂਕਿ ਸੋਲਰ ਊਰਜਾ ਜਿਹੜੀ ਹੈ, ਜਿਹੜੀ ਸੂਰਜ ਤੋਂ ਜਿਹੜੀ ਬਿਜਲੀ ਤਿਆਰ ਹੁੰਦੀ ਹੈ, ਉਹਦੇ ਨਾਲ ਤਾਂ ਕਿਤੇ ਨਾ ਕਿਤੇ ਬਿਜਲੀ ਤੇ ਵੀ ਅਗਰ ਲੋਡ ਘੱਟ ਪੈਂਦਾ ਹੈ ਤੇ ਜਿਹੜੀ ਇਹ ਸੋਲਰ ਬਿਜਲੀ ਹੈ ਇਹਦਾ ਜਿਹੜਾ ਹੈ ਪ੍ਰਯੋਗ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਨੇ ਲੋਕ ਕਰਨ। ਉੱਥੇ ਹੀ ਅਗਰ ਚੰਡੀਗੜ੍ਹ ਦੀ ਅਸੀਂ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਡੀਸੀ ਆਫਿਸ ਹੈ, ਉਹਦੀ ਛੱਤ ਤੇ ਤੁਹਾਨੂੰ ਦਿਖਾਈ ਦੇਗਾ। ਚਾਹੇ ਉਸ ਤੋਂ ਬਾਅਦ ਪੰਜਾਬ ਆਪਣਾ ਸੈਕਟਰੀਏਟ ਦੀ ਗੱਲ ਕਰ ਲਈਏ, ਜਿੰਨੀ ਵੀ ਜਗ੍ਹਾਵਾਂ ਨੇ, ਖਾਸ ਕਰ ਜਿੰਨੀਆਂ ਵੀ ਸਰਕਾਰੀ ਇਮਾਰਤਾਂ ਇਮਾਰਤਾਂ ਨੇ, ਉੱਥੇ ਤੁਹਾਨੂੰ ਇਸੇ ਤਰੀਕੇ ਦੇ ਨਾਲ ਜਿਹੜੇ ਨੇ ਰੋਡ ਮੈਪ ਜਿਹੜੇ ਆਪਣਾ ਜਿਹੜੇ ਹੈ ਬਿਲਕੁਲ ਤਿਆਰ ਕੀਤਾ ਗਿਆ। ਉੱਥੇ ਤੁਹਾਨੂੰ ਜਿਹੜੇ ਸੋਲਰ ਸਿਸਟਮ ਜਿਹੜੇ ਨੇ।